ਹਾਂ। ਯਾਰ ਵੇਖ ਲੈ।
ਮੈਂ ਕਹਿਣਾ ਉਦਾਂ ਜਦੋਂ ਮੈਂ ਨਵੀਂ ਵਿਆਹੀ ਆਈ ਸੀਗੀ ਤੇ ਉਦੋਂ ਤੇ ਮੈਨੂੰ ਬੜੀਆਂ ਮੱਤਾਂ ਦਿੰਦੀ ਸੀਗੀ, ਨਹੁੰ ਕੱਟ ਦੇ, ਨਹੁੰ ਕੱਟ ਦੇ। ਹੁਣ ਜੇ ਮੈਂ ਕੱਟ ਤੇ ਆ ਤੇ ਮੇਰੇ ਤੋਂ ਮੇਰੇ ਨਿਆਣੇ ਦਾ ਗੂੰ ਨਿਕਲ ਗਿਆ ਵਾ, ਇਹਦੇ ਚੋਂ ਨਹੀਂ ਨਿਕਲਿਆ।
ਆਖੀ ਮੈਨੂੰ ਨਹੁੰ ਪਾਲਸ਼ ਨਹੀਂ ਲਾਉਣ ਦਿੰਦੀ ਹੁੰਦੀ ਵੀ ਆਟੇ 'ਚ ਪੈਂਦੀ ਆ। ਸਾਡੇ ਪਿੰਡ ਇੱਕ ਬੰਦਾ ਸੀ ਤੇ ਆਪਣੇ ਨਹੁੰ ਨੂੰ ਨਹੁੰ ਪਾਲਸ਼ ਨਹੀਂ ਲਾਉਣ ਦਿੰਦਾ ਹੁੰਦਾ ਬਿੱਲੂ ਦੋਧੀ।
ਚੱਲ ਵੀ ਅੱਖਾਂ ਤੇ ਉਂਗਲਾਂ ਰੱਖ, ਹਾਂ, ਏਦਾਂ ਅੱਖਾਂ ਤੇ ਰੱਖ। ਹਾਂ। ਸਟਾਰਟ।
ਹਾਏ ਹਾਏ, ਇਹਦੀਆਂ ਨਹੀਂ ਮਾਰਨੀਆਂ ਮੁੱਕਣੀਆਂ। ਹੁਣ ਵੇਖ ਲਾ, ਕਹਿੰਦੀ ਗੂੰ ਨਹੀਂ ਨਿਕਲਿਆ। ਮੈਨੂੰ ਤੇ ਕਿਤੇ ਨਹੁੰ ਪਾਲਸ਼ ਨਹੀਂ ਲਾਉਣ ਦਿੰਦੀ ਹੁੰਦੀ। ਇਹ ਫਿਰ ਗੰਦ ਹੀ ਖਵਾਈ ਗਈ ਉਦੋਂ ਦਾ ਸਾਨੂੰ। ਚਲੋ ਜਾਓ ਤੁਸੀਂ ਅੰਦਰ, ਮੈਂ ਇੱਧਰ ਸਫਾਈ ਕਰਾਂ।
ਮਾਤਾ, ਛੱਡ ਦੇ ਸਾਨੂੰ, ਬਖਸ਼ ਦੇ ਸਾਨੂੰ।
ਮਨਪ੍ਰੀਤ, ਗਲ ਨੂੰ ਭੁੰਜੇ ਪੈ ਲੈਣ ਦਿਆ ਕਰੋ, ਚੁੱਕਿਆ ਨਾ ਕਰੋ, ਤਾਂ ਕਰ।
ਓ ਮੰਮੀ, ਤੂੰ ਤੇ ਵਿਹਲੀ ਆ। ਹਾਂ, ਤੂੰ ਤੇ ਵਿਹਲੀ, ਮੈਂ ਤੇ ਹੋਰ ਛੱਤੀ ਕੰਮ ਕਰਨੇ ਆ।
ਕੀ ਹੱਸਣ ਡਈ ਆ?
ਲੜਾਈ ਕਰਨੀ ਮੇਰੇ ਨਾਲ। ਤੁਸੀਂ ਇੱਥੇ ਵੜ ਜਿਓ ਆ ਕੇ, ਫੇਰ ਇੱਧਰ ਨੂੰ ਢੂੰਡਿਓ ਹੁਣ।
ਚਲੋ।
ਦੀਦੀ ਆਈ ਵਿੱਚ?
ਆਹੋ, ਇੱਥੋਂ ਕਰ ਲਿਓ, ਫੇਰ ਆ ਜਾ ਅੰਦਰ।
ਦੁਬਾਰਾ ਕਰਨਾ ਪੈਣਾ।
ਤੂੰ ਸਾਹ ਚੜਾ ਲੈਣਾ ਚੁੱਕ ਚੁੱਕ ਕੇ ਬੈਂਚ ਹੀ ਪਹਿਲਾਂ।
ਸਟਾਰਟ।
ਇਹ ਤੇ ਚੱਲੀ ਮੈਂ ਕਿਤੇ ਬੁੱਢੀ ਨਹੀਂ ਆਪੇ।
ਕੀ ਕਰਦੀ ਆ?
ਚੁੰਨੀ ਤੇਰੀ ਅੜ ਗਈ ਆ, ਮੇਰਾ ਸਾਹ
ਆ ਗਿਆ। ਉਦੋਂ ਸਗੋਂ ਚੰਗਾ ਕਿ ਔਖੀ ਹੋ ਕੇ ਡਈ ਤੂੰ।
ਹਾਂ, ਮੈਂ ਕਹਿਣਾ ਨਹੀਂ, ਅੜੀ ਆਪੇ ਨਹੀਂ ਹੈ ਤਾਂ ਮੈਂ ਇਹਨੂੰ ਕੀਤੀ ਸੀ।
ਚੱਲ। ਅੱਛਾ, ਅੱਛਾ, ਮੈਂ ਕਿਹਾ ਆਪੇ ਅੜੀ।
ਉਹ ਚੋਂ ਆ ਜਾਣਾ ਨਾ ਸ਼ਾਇਦ ਫਿਰ।
ਚੱਲ।
ਸਟਾਰਟ।
ਆਪੇ ਹੀ ਸਾਰਾ ਕੰਮ ਕਰਨਾ, ਕਿਤੇ ਮਾਈ ਬੁੱਢੀ ਦਾ ਇੰਨਾ ਆਸਰਾ ਨਹੀਂ ਕਰਨਾ।
ਇੱਥੇ ਰੱਖ, ਰੱਖ ਥੱਲੇ, ਰੱਖ, ਰੱਖ, ਰੱਖ। ਤੂੰ ਕਿਹੜਾ ਪਖੰਡ ਫੜਿਆ ਵਾ? ਪਰੇ ਹੋ।
ਹੱਸਣ ਡਈ ਉਹ।
ਆਹ, ਉਹਨੂੰ ਹੱਸ ਲੈਣ ਦੋ।
ਉਹਨੂੰ ਹੱਸ ਲੈਣ ਦੇ, ਉਹਨੂੰ ਵਿੱਚ ਆਉਂਦਾ ਹਾਸਾ।
ਮੈਨੂੰ ਹਾਸਾ ਆਉਂਦਾ ਸੀ, ਮੈਂ ਵੇਖ ਕੇ ਗਾੜੀ, ਮੈਂ ਇਹਨਾਂ ਦੇ ਲੱਛਣ ਨਹੀਂ ਵੇਖਣ ਡਈ।
ਚੱਲ ਤੂੰ ਵੀ।
ਤੇ ਮੈਂ ਕਿਹਾ ਮੇਰੀ ਐਨਕ ਵਿੱਚ ਮੁੜਕਾ।
ਨਹੀਂ, ਕੱਟਤਾ ਮੈਂ, ਫੇਰ ਲਿਆ ਉੱਥੋਂ।
ਉੱਥੋਂ ਹੀ ਲਿਆਉਣਾ ਪੈਣਾ।
ਇਹਨੂੰ ਖੱਲੀਆਂ ਪੈ ਜਾਣੀਆਂ ਨੀ ਕੁੜੀਏ।
ਸਟਾਰਟ।
ਤੈਨੂੰ ਕਰਾਂਗੇ ਤੇ ਇਹਨਾਂ ਦਾ ਕਿਤੇ ਆਸਰਾ ਹੀ ਨਹੀਂ ਹੈ ਕੋਈ।
ਰੱਖ ਥੱਲੇ।
ਕਿਉਂ?
ਰੱਖ, ਰੱਖ, ਤੈਨੂੰ ਦੱਸਦੀ ਆ ਕਿਉਂ।
ਰੱਖ। ਇੱਧਰ ਹੋ ਜਾ, ਮੈਂ ਇੱਧਰ ਨੂੰ ਸਾਈਡ ਤੇ ਕਰਦਾ।
ਇੱਧਰ ਕਿੱਧਰ ਹੋ ਜਾ, ਪਰੇ ਹੋ। ਤੂੰ ਕਿੱਡਾ ਪਖੰਡ ਫੜਿਆ ਵਾ, ਹੱਦ ਹੋ ਗਈ ਹੈ, ਮੈਂ ਕਹਿੰਨੀ ਆ। ਇੱਥੇ ਰਹੂਗਾ। ਜਦੋਂ ਮੇਰੀ ਡਿਸਕ ਹਿੱਲੀ ਸੀ, ਉਦੋਂ ਤੇ ਮੈਨੂੰ ਦਿੱਤਾ ਨਹੀਂ ਅੱਗ ਲੱਗਣਾ।
ਉਹ ਬੁੱਢੀ ਦੇ ਗੋਡੇ ਭੰਨਤੇ।
ਮਾਈਏ!
ਉਹਦੇ ਗੋਡੇ ਭੰਨ, ਇੰਨੀ ਤੇਜ਼ ਅੱਗੇ ਕੀਤਾ ਤੇ ਗੋਡੇ
ਹਾਸਾ ਯਾਰ ਉੱਤੇ ਗੋਡੇ ਦੇ ਉੱਤੇ ਰੱਖ ਦਿੱਤੀਆਂ ਚੁੱਕ ਕੇ ਤਾਂ। ਗੋਡੇ ਦੇ
ਆਇਆ ਕਿੱਥੋਂ ਕਰਨਾ?
ਨਹੀਂ ਯਾਰ, ਮੈਨੂੰ ਲੱਗਦਾ ਅੱਗੇ ਖਾਣਾ।
ਪਰੋਸ ਕੇ ਦੇਣ
ਹਾਏ, ਉਹਨੇ ਬੁੱਢੜੀ ਜੀ ਏਦਾਂ ਹੀ ਪਾ ਦੇਣਾ।
ਮੈਂ ਮਾਰੀ ਪੰਜਾਬੀ ਦਾ ਮੇਰੇ ਬੈਠੀ ਟੇਬਲ ਕਰਦਾ ਗਾੜੀ।
ਆਹੋ। ਤੇ ਗੁਰਪ੍ਰੀਤ, ਫਿਰ ਜ਼ੂਮ ਕਰ ਲਈ।
ਕੀ ਕਰ ਲਈ?
ਆ ਜ਼ੂਮ ਜਿੱਦਾਂ ਨੇੜੇ ਹੋ ਜਾਈਦਾ।
ਆ ਜਿੱਦਾਂ ਨੇੜੇ ਹੋ ਜਾਂਦਾ।
ਇੱਥੇ ਬੂਹੇ ਦੇ ਅੱਗੇ ਲਾਤਾ ਈ ਉਹਨੇ।
ਰਵੇ ਬੂਹੇ ਦੇ ਅੱਗੇ, ਹੁਣ ਇਹਨੂੰ ਅੰਦਰ ਰੱਖਣ ਨੂੰ ਥਾਂ ਨਹੀਂ ਹੈਗਾ। ਜਦੋਂ ਮੇਰੀ ਡਿਸਕ ਹਿੱਲੀ ਸੀ, ਉਦੋਂ ਤੇ ਅੱਗ ਲੱਗਣਾ ਮੈਨੂੰ ਮੰਜਾ ਦਿੱਤਾ ਨਹੀਂ ਸੀ। ਹੁਣ ਮੈਂ ਇਹਨੂੰ ਸਿਰ 'ਚ ਮਾਰਨਾ ਉੱਥੇ ਰੱਖ ਕੇ।
ਤੇ ਜੇ ਉਹ ਅੰਦਰ ਨਹੀਂ ਜੱਚਦਾ ਤੇ ਫੇਰ ਹੀ ਮੈਂ ਬਾਹਰ ਕੱਢਿਆ ਵਾ। ਆਪ ਤੇ ਇੰਨਾ ਸਮਾਨ ਲੈਂਦਾ ਉਦੋਂ ਦਾ, ਉਦੋਂ ਤੇਰੇ ਕੋਲ ਮੰਜਾ ਨਹੀਂ ਲਿਆਂਦਾ ਜਾਂਦਾ।
ਹਾਏ ਨੀ।
ਅੱਛਾ, ਜਦੋਂ ਹੈਗਾ ਵੀ ਤੇ ਫਿਰ ਮੈਂ ਮੰਜਾ ਸਿਰ 'ਚ ਮਾਰਨਾ ਸੀ?
ਨਹੀਂ।
ਮੈਨੂੰ ਤਾਂ ਚੌਵਾਂ ਦਿਨਾਂ ਵਾਸਤੇ ਚਾਹੀਦਾ ਸੀ, ਜਿੰਨਾ ਦਿਨ ਮੈਨੂੰ ਠੀਕ ਨਹੀਂ ਹੁੰਦੀ। ਮੈਨੂੰ ਤਾਂ ਡਾਕਟਰ ਨੇ ਕਿਹਾ ਸੀ, ਸਿੱਧੀ ਲੰਮੀ ਪੈਣਾ ਵਾ।
ਤੈਨੂੰ ਤੇ ਉਦਾਂ ਹੀ ਨਹੀਂ ਯਾਰ ਹੋਣ ਡਿਆ ਵੀ ਇਹਦੇ ਵੱਲ ਕਾਹਤੋਂ ਚੱਲ ਗਿਆ ਵਾ। ਜੇ ਬੁੱਢੜੀ ਮੇਰੇ ਵੱਲ ਆਈ ਸੀ ਤੇ ਇਹ ਵੀ ਤੇ ਇੱਧਰ ਹੀ ਆਉਣਾ ਹੈਗਾ।
ਜੇ ਆਉਣਾ ਹੈ ਨਾ, ਜੇ ਹੁਣ ਨਹੀਂ ਨਾ ਇਹਦੀ ਲੋੜ, ਇਹਨੂੰ ਚੁੱਕ ਕੇ ਬਾਹਰ ਮਾਰ, ਇਹਨੂੰ ਅੱਗ ਲਾ। ਆਹ ਜਿਹੜਾ ਪਿੱਲਰ ਦੇਖਦਾ ਨਾ, ਆਹ ਸਾਡੀ ਵੰਡ ਈ ਓ, ਇਹ ਤੋਂ ਗਾੜੀ ਮੰਜਾ ਆਉਣਾ ਨਹੀਂ ਚਾਹੀਦਾ। ਤੈਨੂੰ ਮੈਂ ਦੱਸਤੀ ਉਹ ਗੱਲ।
ਤੇਰਾ ਕੂੜਾ ਤੇ ਇੱਧਰ ਨੂੰ ਬੜੀ ਛੇਤੀ। ਮੈਂ ਕਿਹਾ ਦੀਦੀ ਨੇ ਕਹਿਣਾ ਤੇ ਸੱਚੀ ਸੋਚਦੀ ਏਦਾਂ।
ਮੈਂ ਤੇ ਫੋਨ ਲੱਗੀ ਆ, ਮੇਰੇ ਗੋਡਿਆਂ ਤੇ ਮਾਰ।
ਉਹਨੂੰ ਆਪਣਾ ਪਾਲਾ।
ਮੇਰੇ ਗੋਡਿਆਂ ਤੇ ਮਾਰ।
ਤੇ ਏਦਾਂ ਕਿਉਂ ਨਹੀਂ ਗਾ, ਜਦੋਂ ਝਾੜੂ ਮਾਰਦੀ ਉਦੋਂ ਤੇ ਮਾਸਾ ਇੱਧਰ ਨੂੰ ਕਿਤੇ ਮਾਰਦੀ ਨਹੀਂ, ਉਦੋਂ ਤੇ ਲੀਕ ਤੇ ਮਾਰਦੀ।
ਆਹੋ, ਲੀਕ ਤੇ ਕਰਕੇ।
ਆਹੋ, ਹੁਣ ਮੰਜਾ ਮੇਰੇ ਵੱਲ ਤੇਰਾ ਬੜੀ।
ਹੁਣ ਕਿੱਥੋਂ ਸ਼ੁਰੂ ਆ?
ਇਹ ਤੋਂ ਹੀ ਆ
ਮੈਂ ਕਹਿੰਦਾ ਜਦੋਂ
ਯਾਰ ਕੂੜਾ ਦੇ ਮਾਸਾ ਹੋਣੀ ਦਿੰਦੀ ਇੱਧਰ। ਰੋਕਿਓ ਬੋਲੀ। ਸਟਾਰਟ।
ਨਹੀਂ, ਮੰਜੇ ਦਾ ਤੈਨੂੰ ਪਤਾ ਵਾ ਤੇ ਕੂੜਾ ਨਹੀਂ ਤੇਰੇ ਕੋਲ ਰੋਕਿਆ ਜਾਂਦਾ, ਉਹ ਤੇ ਉੱਡੋ ਟਾਈਮ ਆਉਂਦਾ ਵਾ ਫਿਰ।
ਨਹੀਂ, ਜਦੋਂ ਹਵਾ ਆਉਂਦੀ ਉਦੋਂ ਆ ਜਾਂਦਾ ਹੋਊਗਾ। ਤੇ ਆਪਣਾ ਚੇਤਾ ਹੀ ਏਦਾਂ ਲੀਕ ਨਾਲ ਫੇਰਦੀ ਆ।
ਤੇ ਜਦੋਂ ਇਹੋ ਹੀ ਗੱਲ ਹੀ ਹੋਈ ਵੀ ਤੂੰ ਉੱਧਰ ਨਹੀਂ ਜਾਣਾ ਤੇ ਤੂੰ ਉੱਧਰ ਨਹੀਂ ਆਉਣਾ, ਤੇ ਮੈਂ ਤੇ ਫਿਰ ਲੀਕਾਂ ਤੇ ਫੇਰਨਾ।
ਤੇ ਫਿਰ ਮੰਜਾ ਉੱਧਰ ਕਿੱਦਾਂ ਆ ਗਿਆ ਅੱਜ? ਉਹ ਵੀ ਤਾਂ ਚੱਲਿਆ ਸੀ।
ਸਾਂਝੀ ਆ। ਸਾਂਝੀ ਆ।
ਸਾਂਝੀ ਆ, ਹੁਣ ਸਾਂਝੀ ਹੋ ਗਈ। ਉਹ ਜਿੱਦਣ ਅੱਡ ਹੋਈ ਸੀ, ਮੰਜਾ ਉੱਧਰ ਚਲ ਗਿਆ ਸੀ, ਉਦੋਂ ਤੇ ਸਾਂਝਾ ਹੈ ਨਹੀਂ, ਉਦੋਂ ਤੇ ਤੇਰੇ ਕੱਲੀ ਦਾ ਸੀ।
ਨੀ ਭੈਣੋ, ਨੀ ਮੰਜਾ ਆਪਣੇ ਪਿਓ ਨੂੰ ਬਾਹਰ ਡਾਹ ਦੋ ਆ। ਤੂੰ ਤੇ ਕਿਤੇ ਮੇਰੇ ਗੋਡਿਆਂ ਤੇ ਮਾਰ ਦਿੱਤਾ। ਤੂੰ ਤੇ ਮੇਰੇ ਗੋਡੇ ਹੀ ਤੋੜ ਦੇਣ ਲੱਗੀ ਹਾਂ।
ਨੀ ਬੱਸ ਕਰ ਨੀ ਭੈਣੇ, ਬੱਸ ਕਰ। ਤੂੰ ਤੇ ਗਾਣਾ ਹੀ ਬੋਲਣ ਡੈ ਪੈਣੀ ਆ। ਪਹਿਲਾਂ ਤੇ ਤੇਰਾ ਸਪੀਕਰ ਐਡਾ ਸੀ, ਹੁਣ ਤੇਰੀ ਆਵਾਜ਼ ਨਹੀਂ ਨਿਕਲਦੀ।
ਤੇਰੇ ਗੋਡਿਆਂ ਦਾ ਕੋਈ ਨਹੀਂ ਮਾਤਾ, ਮੇਰੇ ਨਿਆਣੇ ਦੇ ਗੋਡਿਆਂ 'ਚ ਵੱਜਣਾ, ਮੈਂ ਤੇ ਉੱਥੇ ਹੀ ਗਾਉਣਾ।
ਨਹੀਂ, ਉਹਨੂੰ ਹੱਸ ਲੈਣ ਦੇ।
ਯਾਰ, ਮੈਂ ਜਰਾ ਉਹਨਾਂ ਵੱਲ ਵੇਖਣ ਡਈ, ਮੇਰਾ ਨਹੀਂ ਹਾਸਾ ਆਉਂਦਾ।
ਤੁਸੀਂ ਨੀਂਦ ਪਾ ਲਿਆ ਕਰੋ ਨਾ।
ਅੱਛਾ।
ਇੱਕ ਛੀਂਕ ਆ ਜਾ।
ਚੱਲ ਜਾ, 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 ਜਾ।
ਕੀ ਆਂਦਾ ਨਹੀਂ?
ਡੈ ਪੈਂਦਾ ਵਾ। ਅਸੀਂ ਇਹ ਉਦੋਂ ਜਦੋਂ ਦਾ ਆਇਆ ਨਾ, ਇਹੋ ਗੱਲ ਕਹਿੰਦੇ ਕਿ ਸੀਨ ਕਰਾ ਜਾ, ਸੀਨ ਕਰਾ। ਆਂਦਾ ਤੁਹਾਡੇ ਤੇ ਸੀਨ ਹੀ ਨਹੀਂ ਮੁੱਕਦੇ।
ਨਹੀਂ, ਇਹ ਤਾਊ ਪਾਪਾ ਦੀ ਵੀਡੀਓ 'ਚ ਕਰਦਾ, ਉਹ ਨਹੀਂ ਏਦਾਂ ਕਰਦਾ।
ਆਹੋ, ਰੋਣ ਡੈ ਪੈਂਦਾ, ਆਂਦਾ ਨਹੀਂ ਸੀਨ ਕਰਾਉਣਾ।
ਅੱਛਾ।
ਮੈਂ ਕਿਹਾ ਵਿਚਾਰੇ ਹੋਰ ਦੋਵਾਂ ਸਾਲਾਂ ਨੂੰ ਆਪੇ ਤੁਹਾਡੇ ਗਾੜੀ ਹੱਥ ਜੋੜੇ, ਤੁਹਾਡੇ ਛੇ ਨੀ ਮੁੱਕਣੇ।
ਨਹੀਂ ਜਾਂ ਤੇ ਨਹੀਂ ਬਲਜੀਤ, ਜਾਂ ਤੇ ਗੁੱਤੋ ਗੁੱਤੀ ਹੋ ਤੇ ਮੈਂ ਵੀ ਮਾਸਾ ਉੱਠ ਕੇ ਗਾਂਹ ਹੋਵਾਂ ਤੇ ਫਿਰ ਮੈਨੂੰ ਧੱਕਾ ਦੇ ਦੇ, ਮੈਂ ਡੇਪਾਂ।
ਨਹੀਂ, ਉਹਦੇ ਉਹ ਨਹੀਂ ਦਿਆ, ਉਹਦੇ ਮੂੰਹ ਨਹੀਂ ਆਇਆ ਤੇ ਮਾਮੀ ਦਾ।
ਮੇਰਾ ਨਹੀਂ ਆਇਆ?
ਨਹੀਂ, ਨਿਆਣਿਆਂ ਨਾਲ ਮੇਰੀ ਕੋਈ ਗੱਲ ਨਹੀਂ ਆ, ਗੱਲ ਸਾਰੀ ਮੇਰੀ ਤੇਰੇ ਨਾਲ ਵਾ। ਆ ਚੁੱਕ ਕੇ ਤੇ ਚੁਬਾਰੇ ਤੇ ਡਾਹ ਲਾ, ਜਿਹੜੀ ਗੱਲ ਵਾ। ਉੱਧਰ ਵੇਖ, ਉੱਧਰ। ਆ ਜਿਹੜੀ ਜਵਾਨੇ ਵਾਲੀ ਕੁਸਕਣ ਨਹੀਂ ਦਿੰਦੀ ਤੇ ਹੁਣ ਵੇ ਮੂੰਹ ਵੱਟ ਵੱਟ ਆਉਣ ਨੂੰ ਪੈਂਦੀ ਆ।
ਦੀਦੀ, ਭਾਵੇਂ ਜੋ ਮਰਜ਼ੀ ਕਰ, ਬੈੱਡ ਇੱਥੇ ਡੱਠੇਗਾ।
ਤੇ ਡੱਠਾ ਰਹਿਣ ਦੇ, ਮੈਂ ਕਦੋਂ ਕਿਹਾ ਵਾ ਵੀ ਨਾ ਡਾਹ, ਪਰ ਇੱਧਰ ਨਹੀਂ ਆਉਣਾ ਚਾਹੀਦਾ।
ਉਦੋਂ ਜਦੋਂ ਇੱਥੇ ਤੱਕ ਛੱਤ ਪਈ ਨਾ, ਉਦੋਂ ਇਹੀ ਫਾਈਨਲ ਹੋਇਆ ਹੈਗਾ ਵੀ ਇੱਥੇ ਇੱਕ ਲਿਆ ਕੇ ਬੈਂਚ ਡਾਹੁਣਾ ਵਾ।
ਉਹ ਜਾ ਨੀ ਭੈਣੇ।
ਚਲੋ ਉਹਦੇ ਅੰਦਰ ਜ਼ਰੂਰਤ ਹੀ ਸੀਗੀ ਤਾਂ ਡਾਹ ਲਿਆ, ਹੁਣ ਇਹ ਵਿਹਲਾ, ਹੁਣ ਇਹ ਇੱਥੇ ਡੱਠੂ।
ਮੈਂ ਇਹ ਬਾਲਣ ਜਿਹਾ ਨਾ ਗਾੜੀ ਨਹੀਂ ਉਹ ਡੱਠਣ ਦੇਣਾ। ਮੈਂ ਕਿਤੇ ਸ਼ਗਨਾਂ ਵਿਹਾਰਾਂ ਤੇ ਕੰਮ ਤੇ ਜਾਣਾ ਹੁੰਦਾ ਆ, ਪਹਿਲਾਂ ਬਾਲਣ ਮੱਥੇ ਲੱਗ ਜੂਗਾ ਮੇਰੇ।
ਤੇ ਬਿਸਤਰਾ ਵਿਛ ਹੀ ਜਾਣਾ, ਚਾਦਰ ਵਿਛ ਜਾਣੀ ਇਹਦੇ ਤੇ।
ਬਹੁਤ ਚਾਦਰ ਵਿਛਦੀ, ਉੱਧਰ ਹੀ ਰੱਖਣਾ ਵਾ। ਜੇ ਇੱਧਰ ਆ ਗਿਆ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਦੱਸਤੀ ਤੈਨੂੰ ਮੈਂ ਗੱਲ। ਆ ਉੱਧਰ ਵੇਖ ਲੈ, ਘੁੰਡ ਕੱਢ ਲਿਆ ਈ ਉਹਨੇ।
ਮੈਂ ਮਾਤਾ ਤੇਰੇ ਕੋਲ ਉਦੋਂ ਉੱਧਰ ਨਹੀਂ ਸੀ ਪੈਂਦੀਆਂ। ਆ ਬਾਪੂ ਕਹਿੰਦਾ ਰਹਿੰਦਾ, ਆਹ ਪਾ ਕੇ ਦਿੱਤੀਆਂ, ਆਹ ਪਾ ਕੇ ਦਿੱਤੀਆਂ।
ਰੋਂਦੇ ਅਸੀਂ ਲੇਖਾਂ ਨੂੰ ਆਪਣਿਆਂ ਨੂੰ। ਕੀ ਕਰੀਏ ਅਸੀਂ? ਚਾਰ ਚੁਫੇਰੇ ਸਾਨੂੰ ਝਿੜਕਾਂ, ਸਾਡੇ ਫਿੱਟੇ ਟੋਏ। ਹਾਏ ਰੱਬਾ, ਉਦਣ ਹੀ ਡੁੱਬ ਜਾਣਾ ਸੀ ਅਸੀਂ ਨਹਿਰ 'ਚ ਪੈ ਕੇ ਕਿਤੇ।
ਆਹੋ, ਇੰਨੇ ਕਰਮਾਂ ਵਾਲਾ ਨਹੀਂ।
ਆਂਹਦੇ ਇੰਨੇ ਕਰਮਾਂ ਵਾਲਾ ਕਿੱਥੇ ਆ?
ਮਨਜੋਤ।
ਨਹੀਂ, ਕਰਮਾਂ ਵਾਲਾ ਤੇਰੇ ਕਿਉਂ ਨਹੀਂ ਹੈਗਾ?
ਇੱਥੇ ਆ ਜਾਓ, ਹਾਜ਼ਰ ਹੋਵੋ।
ਜੁਗਨੂ ਹਾਜ਼ਰ ਹੋ।
ਹਾਜ਼ਰ ਹੋ।
ਫਿਰ ਅਸੀਂ ਚੁੱਕ ਕੇ ਤੇ
ਜੁਗਨੂ ਹਾਜ਼ਰ ਹੋ।
ਹੈਂ?
ਜੁਗਨੂ ਹਾਜ਼ਰ ਹੋ।
ਮੈਂ ਹੁਣ ਮੈਂ ਤੈਨੂੰ ਆਵਾਜ਼ ਮਾਰੂੰਗੀ ਤੇ ਆ ਜਾਇਓ ਤੁਸੀਂ। ਮੈਂ ਨਾ ਭਰਜਾਈ ਤੇਰੀ ਨੇ ਤੇ ਕਲੇਸ਼ਣ ਨੇ ਲੜਾਈ ਪਾਈ ਆ। ਆ ਜਾ ਇਹਨੂੰ
ਕਹਿ ਬੂਹਾ ਤੇ ਖੋਲ, ਬੂਹਾ ਤੇ ਖੋਲ, ਕਹਿ ਖੋਲਦੀ ਆ। ਜੇ ਮਾੜਾ ਜਿਹਾ ਵੀ ਚਲ ਗਿਆ ਤੇ ਫੇਰ ਆ ਜਾਣਾ ਈ।
ਨਹੀਂ ਤਾਂ ਮਨਜੋਤ ਵੀ ਜਾ ਹੀ ਸਕਦਾ ਵਾ। ਮਨਜੋਤ ਵੀ ਜਾ ਹੀ ਸਕਦਾ ਬਲਜੀਤ ਵੱਲ ਪੁੱਛਣ ਵਾਸਤੇ।
ਹਾਂ।
ਆਪ ਵੀ ਇੱਥੇ ਥੋੜਾ ਇੱਥੇ ਟਾਈਮ ਇੱਥੇ ਤੇ ਇੱਧਰ ਇੱਧਰ ਹੀ ਇੱਕ ਦੂਜੇ ਵੱਲ ਵੀ ਜਾ ਸਕਦੇ ਆ।
ਮੈਂ ਕਹਿਣਾ ਐਡਾ ਕਰਮਾਂ ਵਾਲਾ ਦਿਨ ਕਿੱਦਣ ਆਉਣਾ।
ਮੈਂ ਕਹਿਣਾ ਚੱਲ ਵੇ ਚੱਲ ਚੁੰਚਿਆ।
ਚੁੱਪ।
ਬੁੱਢੀ ਦਿਆ।
ਸਟਾਰਟ।
ਆ ਐਡਾ ਕਰਮਾਂ ਵਾਲਾ ਦਿਨ ਕਿੱਦਣ ਆਉਣਾ। ਮਨਜੋਤ।
ਹਾਂ।
ਆ ਬਾਹਰ ਆਇਓ।
ਕੀ ਹੋਇਆ ਵਾ? ਆ ਕੀ ਡਾਹਤਾ ਵਾ?
ਆ ਤੇਰੀ ਭਰਜਾਈ ਕਰਕੇ ਗਈ ਆ। ਕਹਿੰਦੇ ਨੇ ਨਾ ਸ਼ਰੀਕ ਸਿਹਰੇ ਲਾ ਕੇ ਨਹੀਂ ਢੁਕਦਾ, ਬਾਕੀ ਸਾਰਾ ਕੁਝ ਕਰਦਾ। ਉਹ ਕੰਮ ਕਰਦੀ ਆ। ਆ ਬੈੱਡ ਨਹੀਂ ਡੱਠਣ ਦਿੰਦੀ, ਕਹਿੰਦੀ ਉਹ ਲੀਕ ਤੋਂ ਪਰਲੇ ਪਾਸੇ ਨਹੀਂ ਆਉਣਾ ਚਾਹੀਦਾ।
ਉਹਨੂੰ ਕਹਿਣਾ ਕੰਧ ਕਰ ਦੇ ਬੂਹੇ ਗਾੜੀ ਸਾਡੇ।
ਇੱਥੇ ਕਰਾਓ ਕੰਧ। ਹਾਂ, ਨਾ ਇੱਧਰ ਦੀ ਸੁਣੇ, ਨਾ ਉੱਧਰ ਦੀ ਸੁਣੇ। ਜਾਂ ਤੇ ਉਹਨੂੰ ਪੁੱਛ ਆਓ ਜਾ ਕੇ, ਤੇ ਨਾਲੇ ਫਿਰ ਬੈੱਡ ਨਾ ਉਹ ਉੱਥੇ ਚੁੱਕ ਕੇ ਰੱਖ ਲੈਂਦੇ ਆ।
ਮੈਂ ਬੁੱਢੀ ਨੂੰ ਕੀ ਪੁੱਛੂੰਗਾ?
ਮਾਈ ਨੂੰ ਘੱਲ ਹਾਂ।
ਮਾਈ ਤੇ ਕਹਿੰਦੀ ਮੈਂ ਹੀ ਮਰ ਜਾਂਦੇ, ਖੱਪ ਜਾਂਦੇ, ਨਾ ਉਹ ਦਿਨ ਆਉਣਾ ਵਾ ਤੇ ਨਾ ਤੁਸੀਂ। ਚੁੱਕ ਇਹਨੂੰ। ਨਾ ਹੀ ਆਪਣੇ ਜੀਂਦੇ ਜੀ ਇਹਨੇ ਆਹ ਨੂੰ ਕਿਤੇ ਫੱਟੇ ਜਿਹੇ ਨੂੰ ਜਾਣ ਦੇਣਾ ਵਾ।
ਕਿੱਥੇ ਲਾਉਣਾ ਵਾ ਇਹ?
ਉਹ ਉੱਥੇ ਡਾਹ ਦਿੰਨੇ ਆ ਕਿ।
ਇੱਥੇ ਲਾ ਦੇ ਫਿਰ।
ਇੱਥੇ ਧੁੱਪ ਛਾਂ ਹੁੰਦੀ ਆ, ਉੱਥੇ ਹੀ ਕਰਾਉਂਦਾ ਰਹਿੰਦੀ ਹੁੰਦੀ ਆ। ਚੱਲ ਡਾਹ ਦੇ। ਆ ਗਲ ਜੂਗਾ ਤੇ ਪੈ ਜੂਗੀ ਠੰਡ। ਉਹ ਤਾਂ ਪੁੱਛੋ ਹਾਂ ਜਾ ਕੇ ਆਪਣੀ ਭਰਜਾਈ ਨੂੰ।
ਕੀ ਗੱਲ ਕਰੂੰ ਮੈਂ?
ਇਹਦੇ ਉੱਤੇ ਸਾਨੂੰ ਬਾਲ ਕੇ ਨਾ।
ਇੱਥੇ ਹੀ ਆ ਜਾ ਮਾਤਾ।
ਇਹਦੇ ਉੱਤੇ ਸਾਨੂੰ ਦੋਵਾਂ ਨੂੰ ਬਾਲ ਕੇ ਨਾ ਨਹਿਰ ਦੇ ਵਿੱਚ ਤਾਰ ਦੋ। ਅਸੀਂ ਆਪੇ ਰੁੜ੍ਹਦੇ ਚੱਲ ਜਾਣਾ ਵਾ।
ਇਹਨੂੰ ਬੜਾ ਹੀ ਚਾਅ ਵਾ ਨਹਿਰ 'ਚ ਡੁੱਬਣ ਦਾ, ਏਦਾਂ ਜਾਣ ਦਾ। ਧੱਕਾ ਦੇ ਹੀ ਦੇਣਾ।
ਰਹਿਣ ਦੋ।
ਹਾਸਾ ਮੈਨੂੰ ਕਾਹਦਾ ਆਉਂਦਾ ਵੀ ਨਹੀਂ ਸਮਝ।
ਮੰਮੀ ਆ ਹਾਸਾ ਯਾਰ।
ਲੋਕਾਂ ਆਖਣਾ ਸਾਨੂੰ ਜੁੜ ਜਾਣ ਡਈ ਉੱਤੇ ਤਰਦੀ ਤਰਦੀ। ਨਹੀਂ, ਤੂੰ ਕੁੱਛੜ ਬਹਿ ਕੇ ਦਾੜ੍ਹੀ ਖੋਹਣ ਡਈ ਆ ਨੀ, ਤੈਨੂੰ ਕੀ ਗੱਲ ਵਾ?
ਯਾਰ ਤੇਰਾ ਮੇਰਾ ਮੈਨੂੰ ਮਰਜ਼ੀ ਆਖਾ।
ਨਹੀਂ ਕਹਿ ਸਕਦੀ ਮੈਂ ਜੇਠ ਤੋਂ।
ਛੋਟਾ ਦੇਰ ਭਾਬੀਆਂ ਦਾ ਗਹਿਣਾ।
ਜੇ ਹੁਣ ਮੈਂ ਭਾਬੀ ਨੂੰ ਕਿਹਾ, ਜੇ ਮੈਂ ਵੀਰ ਨੂੰ ਕਿਹਾ ਨਾ, ਜੇਠ ਨੂੰ ਕਿਹਾ ਨਾ, ਫੇਰ ਤੈਨੂੰ ਬੜਾ ਗੁੱਸਾ।
ਨਹੀਂ, ਮੈਂ ਕਿਹਾ ਜੇ ਹੁਣ ਮੈਂ ਤੇਰੇ ਘਰ ਵਾਲੇ ਨੂੰ ਕਿਹਾ ਤੇ ਫੇਰ ਤੂੰ ਕਹਿਣਾ ਮੈਂ ਜੇਠ ਨੂੰ ਇੱਜ਼ਤ ਨਹੀਂ ਦਿੰਦੀ।
ਚੱਲ ਉੱਥੇ ਆ ਵੇ ਭਾ ਲੈ।
ਅਗਲੇ ਦੀ ਸੱਸ ਦੇ ਹੁੰਦਿਆਂ ਉਹਦੀ ਬੇਇੱਜ਼ਤੀ ਕਰਨ ਡਏ ਵਿਚਾਰੇ ਦੀ। ਲੋਕੇਸ਼ਨ ਵੇਖ ਕਿੰਨੀ ਵਧੀਆ ਆਉਣ ਡਈ ਆ।
ਇੱਕੋ ਥਾਂ ਹੀ ਲੁਕ ਜਾਓ ਵੀ ਜਿੱਦਾਂ ਮਤਲਬ ਤਿੰਨੇ ਆਉਣ ਡੇ।
ਆਹੋ।
ਕਿਉਂ ਬੇਇੱਜ਼ਤੀ ਕਰਾਉਣੀ ਆ?
ਤੇ ਬਹਿ ਕੇ ਕਰੋ ਫੇਰ।
ਅਜੇ ਰਹਿੰਦਾ ਸੀਨ ਹੋਰ? ਅੱਛਾ, ਅੱਛਾ, ਚਲੋ।
ਮੈਂ ਕਹਿਣਾ ਹੁਣ ਭਰਜਾਈ ਨਹੀਂ ਆਇਆ ਮੇਰਾ ਕਸੂਰ।
ਮਾਈਕ ਰਹਿਣ, ਮਾਈਕ, ਹੱਥ ਫੜ ਮਾਈਕ।
ਨਹੀਂ, ਕੋਈ ਨਹੀਂ।
ਹਨਾ?
ਭਰਜਾਈ ਇੰਨੀਆਂ ਗੱਲਾਂ ਕਰਦੀ, ਉਹਦੇ ਗਾੜੀ ਤੇ ਬੋਲ ਨਹੀਂ ਹੋਇਆ ਤੇਰੇ ਕੋਲੋਂ।
ਆਹੋ, ਮੈਂ ਕਿਹਾ ਹੁਣ ਤੁਸੀਂ ਚੱਲ ਜੇ ਨਾ।